ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਆ ਪਿੰਡ ਭਾਈ ਲੱਧੂ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਓਨਰ ਵੀਰ ਰਸਾਲ ਸਿੰਘ ਹੋਣਾਂ ਦੇ ਫਾਰਮ ਤੇ ਆਏ ਆ ਦੋਸਤੋ। ਇਸ ਪਿੰਡੋਂ, ਇਸ ਘਰੋਂ ਆਪਾਂ ਪਹਿਲਾਂ ਵੀ ਕਾਫੀ ਵੀਡੀਓ ਤੁਹਾਡੇ ਸਾਹਮਣੇ ਪੇਸ਼ ਕੀਤੀਆਂ ਨੇ। ਘਰੇਲੂ ਘਰੇ ਵੀਰ ਨੇ ਬਹੁਤ ਚੰਗੇ ਚੰਗੇ ਪਸ਼ੂ ਜਾਨਵਰ ਰੱਖੇ ਆ, ਚਾਹੇ ਨੀਲੀ ਰਾਵੀ ਮੱਝਾਂ ਝੋਟੀਆਂ ਦੀ ਗੱਲ ਕਰ ਲਈਏ, ਚਾਹੇ ਮੋਹਰਾ ਬਰੀਡ ਨੂੰ ਲੈ ਕੇ ਆਪਾਂ ਗੱਲ ਕਰ ਲਈਏ। ਸੋ ਪਸ਼ੂ ਇੱਕ ਵਾਰੀ ਮੋਟੇ ਤੌਰ ਤੇ ਕੈਮਰਾ ਮਾਰ ਕੇ ਤੁਹਾਨੂੰ ਦਿਖਾ ਦਿੰਦੇ ਆ। ਅੱਜ ਜਿਹੜੇ ਪਰਪਸ ਉੱਤੇ ਆਪਾਂ ਦੋਸਤੋ ਵੀਡੀਓ ਬਣਾਉਣੀ ਆ, ਦੋ ਵੀਰ ਮੱਝਾਂ ਸੇਲ ਕਰਦਾ ਪਿਆ ਆਪਣੇ ਫਾਰਮ ਦੇ ਵਿੱਚੋਂ। ਇੱਕ ਮੱਝ ਬਿਲਕੁਲ ਸੱਜਰ ਤਾਜੀ ਸੂਈ ਆ, ਤਕਰੀਬਨ ਹੁਣ ਤੋਂ ਅੱਧਾ ਕੁ ਘੰਟਾ ਪਹਿਲਾਂ ਸੂਈ ਆ। ਇੱਕ ਗੱਭਣ ਤਿਆਰੀ ਤੇ ਆ। ਸੋ ਮੋਟੇ ਤੌਰ ਤੇ ਜੇਕਰ ਆਪਾਂ ਤੁਹਾਨੂੰ ਦਿਖਾਈਏ ਤਾਂ ਤਕਰੀਬਨ ਇਹਨਾਂ ਕੋਲ ਮੋਹਰਾ ਬਰੀਡ ਦੀਆਂ ਚੰਗੀਆਂ ਮੱਝਾਂ ਨੇ ਤੇ ਪਹਿਲਾਂ ਵੀ ਆਪਾਂ ਬੜੀ ਵਾਰ ਜ਼ਿਕਰ ਕੀਤਾ ਜਦੋਂ ਵੀ ਇਸ ਘਰ ਦੇ ਵਿੱਚੋਂ ਵੀਡੀਓ ਬਣਾਈ ਆ।
ਜੰਟਿਆ।
ਕੋਈ 18 20 ਕਿਲੋ ਲੀਟਰ ਵਾਲੀਆਂ ਮੱਝਾਂ ਇਹਨਾਂ ਦੇ ਕਿੱਲੇ ਦੇ ਉੱਪਰ ਆਮ ਤੁਹਾਨੂੰ ਵੇਖਣ ਦੇ ਵਿੱਚ ਮਿਲ ਜਾਣਗੀਆਂ। ਸੋ ਬਾਕੀ ਜਿਹੜੇ ਫਾਰਮਰ ਭਰਾ ਨੂੰ ਇਹ ਦੋਨੋਂ ਮੱਝਾਂ ਪਸੰਦ ਆਉਂਦੀਆਂ ਨੇ, ਇੱਥੇ ਆਣ ਕੇ ਆਪਦੀ ਚੋ ਕੇ ਪਸਮਾ ਕੇ ਤਸੱਲੀ ਕਰ ਸਕਦੇ ਜੇ। ਇੱਕ ਮੱਝ ਦੂਜਾ ਸੂਆ ਸੂਈ ਹੈ ਜਿਹੜੀ ਇਹ ਤੁਸੀਂ ਸਾਹਮਣੇ ਦੇਖੋਗੇ। ਪਹਿਲੇ ਸੂਏ ਚੰਗਾ ਦੁੱਧ ਰਿਕਾਰਡ ਰਿਹਾ। ਬਾਕੀ ਪੂਰੀ ਗੱਲਬਾਤ ਆਪਾਂ ਓਨਰ ਸਰਦਾਰ ਸਾਲ ਸਿੰਘ ਹੁਣਾਂ ਦੇ ਨਾਲ ਪੂਰੀ ਗੱਲਬਾਤ ਕਰਾਂਗੇ, ਉਹਨਾਂ ਤੋਂ ਡਿਟੇਲ ਲੈ ਕੇ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰ ਦਿਆਂਗੇ। ਸੋ ਪਿੰਡ ਭਾਈ ਲੱਧੂ ਕਿਸੇ ਭਰਾ ਨੇ ਵਿਜ਼ਿਟ ਕਰਨੀ ਆ, ਇੱਧਰ ਵੱਡੇ ਸਭਰਾ ਘਰਿਆਲੇ ਪੂਣੀਆਂ ਥਾਣੀ ਵੀ ਤੁਸੀਂ ਵਿਜ਼ਿਟ ਕਰ ਸਕਦੇ ਜੇ। ਜੇਕਰ ਕੋਈ ਮੇਰਾ ਭਰਾ ਹਰੀਕੇ ਪੱਤਣ ਤੋਂ ਭਿੱਖੀਵਿੰਡ ਆ ਜਾਊਗਾ ਤੇ ਭਿੱਖੀਵਿੰਡ ਬਿਲਕੁਲ ਅਲਗੋਂ ਕੋਠੀ ਥਾਣੀ ਵੀ ਤੁਸੀਂ ਵਿਜ਼ਿਟ ਕਰ ਸਕਦੇ ਜੇ। ਮੱਖੀ ਪਿੰਡ, ਕਲਸੀਆਂ, ਇਹ ਪਿੰਡ ਲਾਗੇ ਲਾਗੇ ਆ। ਇੱਧਰ ਇੱਕ ਪਾਸੇ ਅਲਗੋਂ ਕੋਠੀ ਪਿੰਡ ਨੇੜੇ ਆ। ਪੂਰੀ ਗੱਲਬਾਤ ਕਰਾਂਗੇ। ਅੱਜ 30 ਸਤੰਬਰ, ਤੁਸੀਂ ਤਰੀਕ ਨੋਟ ਕਰ ਲਓ ਤੇ ਸਮਾਂ ਕੋਈ ਦੁਪਹਿਰ ਦੇ ਕਹਿ ਲਓ ਚਾਹੇ ਮਾਰਨਿੰਗ ਦੇ ਕਹਿ ਲਓ, ਕੋਈ 11:30 ਵਜੇ ਦਾ ਸਮਾਂ ਹੈਗਾ। ਆਓ ਕਰਦੇ ਹਾਂ ਪੂਰੀ ਗੱਲਬਾਤ। ਸਭ ਤੋਂ ਪਹਿਲਾਂ ਵੀਰ ਰਸਾਲ ਸਿੰਘ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਹੋਰ ਭਾਜੀ ਕਾਇਮ ਸਿਹਤਾਂ?
ਚੜ੍ਹਦੀ ਕਲਾ ਜੀ, ਠੀਕ ਠਾਕ ਜੀ।
ਅੱਛਾ ਭਾਜੀ, ਇੱਕ ਗੱਲ ਆ ਵੀ ਜਦੋਂ ਵੀ ਆਪਾਂ ਵੀਡੀਓ ਦੇ ਵਿੱਚ ਪਸ਼ੂ ਦਿਖਾਏ ਆ, ਆਪਣੇ ਘਰ ਦੇ ਪਸ਼ੂ ਦਿਖਾਏ ਆ, ਕੋਈ ਇਦਾਂ ਨਹੀਂ ਹੋਇਆਗਾ ਵੀ ਕੋਈ ਸੇਲ ਪਰਚੇਜ ਦਾ ਕੰਮ ਹੈ ਵੀ ਦੋ ਪਸ਼ੂ ਤਿੰਨ ਪਸ਼ੂ ਲੈ ਕੇ ਗਾਂਹ ਸੇਲ ਕੀਤੇ ਹੋਣ?
ਹਾਂਜੀ ਹਾਂਜੀ, ਨਹੀਂ ਇਦਾਂ ਨਹੀਂ ਜੀ।
ਹਾਂਜੀ,
ਇਹ ਹਰਿਆਣੇ ਚੋਂ ਆਈਆਂ ਸੀ ਪਹਿਲੇ ਸੂਏ ਜੀ, ਤੇ ਹੁਣ ਦੂਸਰੇ ਸੂਏ ਸੂਈ ਆ।
ਠੀਕ ਹੈ ਜੀ। ਹਾਂ
ਔਰ ਹੀ ਪਰਲੀ ਮੱਝ ਉਹ ਵੀ ਪਹਿਲੇ ਸੂਏ ਆਈ, ਉਹਦੇ ਦੋ ਸੂਏ ਇੱਕ ਸੂਆ ਚੋਇਆ ਤੇ ਇੱਕ ਸੂਏ ਵਾਸਤੇ ਉੱਥੋਂ ਗੱਭਣ ਆਈ ਸੀ, ਉਹ ਚੋਇਆ ਇੱਕ ਦੂਜਾ ਚੋਇਆ, ਹੁਣ ਤੀਜੇ ਸੂਏ ਵਾਸਤੇ ਉਹ ਗੱਭਣ ਜੇ ਫੇਰ ਜੀ।
ਜੀ, ਠੀਕ ਆ ਜੀ, ਠੀਕ ਆ।
ਉਹਦੇ 3 ਤਰੀਕ ਹਰਿਆਣੇ ਵਾਲੀ ਸਾਈਡ ਉੱਥੋਂ ਹਰਿਆਣੇ ਚੋਂ ਹੀ ਆਈ।
ਉਹ ਵੀ ਆਪਣੇ ਕੋਲੋਂ ਉਧਰੋਂ ਆਈ ਸੀ ਨਾ ਬਾਹਰੋਂ, ਹਰਿਆਣੇ ਵਾਲੀ ਸਾਈਡ ਤੋਂ ਹੀ ਇਹ ਆਈਆਂ, ਦੋਨੋਂ ਉਧਰੋਂ ਆਈਆਂ ਸੀ।
ਹਾਂਜੀ
ਇਹਦਾ ਤੁਸੀਂ ਮਤਲਬ ਪਹਿਲਾ ਸੂਆ ਆਪਾਂ ਘਰੇ ਚਵਾਈ ਕੀਤੀ ਆ, ਹੁਣ ਦੂਜਾ ਸੂਆ ਸੂਈ ਆਪਣੇ ਕੋਲ ਆ।
ਹਾਂ, ਦੂਜਾ ਸੂਆ ਸੂਈ ਜੀ। ਹਾਂਜੀ, ਅੱਜ ਹੀ ਸੂਈ ਹੈ ਜੇ, ਘੰਟਾ ਕੁ ਪਹਿਲਾਂ, ਅੱਧਾ ਘੰਟਾ ਪਹਿਲਾਂ ਸੂਈ ਹੈ।
ਠੀਕ ਆ ਜੀ। ਹੁਣ ਹਨਾ ਆਪਾਂ ਵੈਸੇ ਕੱਲ ਵੀਡੀਓ ਬਣਾਉਣੀ ਸੀ, ਥੋੜਾ ਲੇਟ ਹੋ ਗਿਆ ਅੱਗਾ ਪਿੱਛਾ, ਇਹ ਗੱਭਣ ਤੁਹਾਨੂੰ ਮੱਝ ਦਿਖਾਉਣੀ ਸੀ।
ਹਾਂਜੀ
ਚਲੋ ਹੁਣ ਸੂ ਸੁਬਾ ਪਈ ਆ, ਹੋਰ ਵੀ ਬਹੁਤ ਵਧੀਆ ਗੱਲ ਹੋ ਜਾਣੀ ਹੈ। ਜਿਹੜੇ ਮੇਰੇ ਭਰਾ ਨੇ ਖਰੀਦਣੀ ਆ, ਪੈਸੇ ਲਾਉਣੇ ਆ, ਆਪਦੀ ਚੋ ਕੇ ਤੁਸੀਂ ਇੱਕ ਦੋ ਟਾਈਮ ਤਸੱਲੀ ਕਰ ਸਕਦੇ ਜੇ। ਬਾਕੀ ਡਿਟੇਲ ਆਪਾਂ ਇਸੇ ਝੋਟੀ ਤੋਂ ਸਟਾਰਟ ਕਰਾਂਗੇ। ਫੁੱਲ ਹੈਵੀ ਬਾਡੀ weight ਆ। ਜਦੋਂ ਇਹ ਆਪਾਂ ਤਾਂ ਦੋਸਤੋ ਤੁਹਾਨੂੰ ਖੋਲ ਕੇ ਤੋੜ ਕੇ ਦਿਖਾਈ ਜਾਂ ਪੂਰਾ ਸਟਰਕਚਰ ਦਿਖਾਇਆ, ਵਧੇਰੇ ਗੱਲਬਾਤ ਤੁਹਾਨੂੰ ਸਮਝ ਆ ਜਾਊਗੀ। ਅੱਛਾ ਵੀਰ, ਜਿਵੇਂ ਤੁਸੀਂ ਦੱਸਿਆ ਵੀ ਇਹ ਪਹਿਲੇ ਸੂਬੇ ਨੇ 15 ਕੁ ਕਿਲੋ ਦੁੱਧ ਚਵਾਇਆ,
ਹਾਂਜੀ, 15 ਕਿਲੋ ਚਵਾਇਆ ਜੀ ਪੱਕਾ ਇਹਨੂੰ ਦੁੱਧ।
ਹੁਣ ਦੂਜਾ ਸੂਆ, ਮਗਰ ਕੱਟਾ ਮੇਲ ਕਾਫ ਆ ਗਿਆ ਜੀ, ਮੇਲ ਕਾਫ ਹੈ ਮਗਰ, ਤੇ ਅੱਧਾ ਕੁ ਘੰਟਾ ਪਹਿਲਾਂ ਸੂਈ ਹੈ।
ਹਾਂਜੀ, ਮੇਲ ਕਾਫ ਹੈ ਜੀ।
ਕੋਈ ਪ੍ਰੋਪਰ ਤਸੱਲੀ ਦੇ ਨਾਲ ਸਾਰੇ ਭਰਾਵਾਂ ਨੂੰ ਦਿਖਾ ਦਿਓ।
ਫੇਸ ਕੁਆਲਿਟੀ ਦਿਖਾ ਦਿਓ, ਬਾਕੀ ਡੀਨ ਡੋਲ ਸਰੀਰਕ ਬਣਤਰ ਇਸ ਮੱਝ ਦੀ ਪੂਰੀ ਤਸੱਲੀ ਨਾਲ ਚੈੱਕ ਕਰਾ ਦਿੰਦੇ ਆ। ਆਰਡਰ ਕੁਆਲਿਟੀ ਬਹੁਤ ਖੂਬਸੂਰਤ ਆ, ਬਿਗ ਆਰਡਰ ਸਾਈਜ਼ ਆ। ਜਿਵੇਂ ਆਪਾਂ ਨਾਰਮਲੀ ਇੱਕ ਗੱਲ ਕਰਦੇ ਹੁੰਦੇ ਆ ਵੀ ਹਵਾਨੇ, ਬਿਲਕੁਲ ਹਵਾਨੇ ਦੀ ਅੱਗੋਂ
ਫੋਟਾਂ ਨੂੰ ਸੰਧੂ ਸਾਹਿਬ, ਫੋਟਾਂ ਨੂੰ ਬਾਹਰ ਤੇ ਫੋਟਾਂ ਨੂੰ ਗਾਂਹ ਜੇ।
ਬਿਲਕੁਲ ਜੀ, ਬਿਲਕੁਲ 40 ਚੌੜਾ ਤੇ 40 ਬਾਹਰ ਆ ਕਰਮ ਵਾਲੀ ਦਾ ਚੱਡਾ ਲੇਵਾ, ਠੀਕ ਆ ਜੀ। ਇਧਰੋਂ ਧੁੰਨ ਤੋਂ ਤੁਹਾਨੂੰ ਦਿਖਾਵਾਂਗੇ ਆਪਾਂ, ਧੁੰਨ ਤੋਂ ਸਟਾਰਟਿੰਗ ਆ ਤੇ ਬਿਲਕੁਲ ਸਾਰ ਦੇ ਨਾਲ ਲੇਵਾ ਬਣਾਈ ਫਿਰਦੀ ਆ ਕਰਮ ਵਾਲੀ, ਠੀਕ ਆ ਜੀ। ਆਰਡਰ ਕੁਆਲਿਟੀ ਤੁਹਾਡੇ ਸਾਹਮਣੇ ਆ, ਮੁੱਠੀ ਵਾਲਾ ਥਣ ਲੱਗਾ, ਦੂਹਰਾ ਨੋਕ ਵਾਲਾ ਥਣ ਆ। ਢਾਂਚਾ ਕਰਮ ਵਾਲੀ ਦਾ ਬਹੁਤ ਜ਼ਿਆਦਾ ਡਬਲ ਆ, ਭਾਰੇ ਸਰੀਰਕ ਬਣਤਰ ਦੇ ਵਿੱਚ ਆ, ਵਜਨ ਲੋਡ ਪੂਰਾ ਫੁੱਲ ਬਟਾ ਫੁੱਲ। ਤੇ ਵੀਰ ਰਸਾਲ, ਜਿੱਦਾਂ ਤੁਸੀਂ ਦੱਸਿਆ ਵੀ 15 ਕਿਲੋ ਪਹਿਲੇ ਸੂਏ ਦੁੱਧ ਚਵਾਇਆ, ਦੁੱਧ ਵੀ ਇਹ ਕਰਮ ਵਾਲੀ ਨੇ ਲੰਬਾ ਸਮਾਂ ਚਵਾਇਆ।
ਹਾਂਜੀ।
ਕਈ ਵਾਰ ਹੁੰਦਾ ਵੀ ਜ਼ਿਆਦਾ ਦੁਧਾਰੂ ਪਸ਼ੂ ਥੋੜਾ ਜਿਹਾ ਸਮਾਂ ਦੁੱਧ ਚਵਾਉਂਦੇ ਆ, ਜਦੋਂ ਬਣਦੇ ਸੌਰਦੇ ਆ ਉਦੋਂ ਕਿਤੇ ਨਾ ਕਿਤੇ ਕੋਈ ਸੱਜਾ ਖੱਬਾ ਕਰਨ ਲੱਗ ਪੈਂਦੇ, ਉਹ ਗੱਲਬਾਤ ਨਹੀਂ ਆਈਗੀ ਵੇਖਣ।
ਨਹੀਂ ਨਹੀਂ, ਉਹ ਕੋਈ ਪ੍ਰੋਬਲਮ ਨਹੀਂ ਆਈ ਜੀ।
ਹਾਂਜੀ ਹਾਂਜੀ,
ਲੰਮਾ ਸਮਾਂ ਦੁੱਧ ਚਵਾਇਆ, 3-4 ਕੁ ਮਹੀਨੇ ਬਾਅਦ ਫਿਰ ਪਹਾੜੇ ਤੇ ਪੈ ਗਈ, ਪਹਾੜੇ ਟਿਕ ਰਹੀ ਆ। ਆਪਦੀ ਮਰਜ਼ੀ ਨਾਲ 2 ਮਹੀਨੇ ਡਰਾਈ ਕੀਤੀ ਹੈ ਜੀ।
ਠੀਕ ਆ ਜੀ।
ਹਾਂਜੀ
ਲਓ ਵੀ ਠੀਕ ਆ ਜੀ, ਸਿਰਫ ਕੋਈ 2 ਕੁ ਮਹੀਨੇ ਛੱਡਣ ਦੀ ਲੋੜ ਪਈ ਆ।
ਹਾਂਜੀ।
ਤੇ ਇਹ ਬਣੀ ਮਤਲਬ ਟੀਕੇ ਤੋਂ ਸੀ ਜਾਂ ਮਾਲੀ ਤੋਂ ਬਣੀ ਹੈ ਜੀ?
ਹਾਂ, ਟੀਕੇ ਤੋਂ ਗੱਭਣ ਹੈ ਜੀ, ਟੀਕੇ ਤੋਂ, ਸਿਕੰਦਰ ਦਾ ਟੀਕਾ ਜੀ।
ਟੀਕੇ ਦੀ ਗੱਭਣ। ਠੀਕ ਆ ਜੀ, ਠੀਕ ਆ।
ਹਾਂਜੀ।
ਬਾਕੀ ਬੁੱਲ ਸਿਕੰਦਰ ਦਾ, ਬਾਕੀ ਮੱਥੇ 'ਚ ਥੋੜਾ ਜਿਹਾ ਬੱਚੇ ਦੇ ਜਵਾਲ ਵਾਈਟ ਆ ਗਏ ਹਨਾ।
ਮੱਥੇ ਜਾ ਮੱਝ ਨਾਲ ਨਾਲੇ ਤੇ ਵੱਜੀ ਰਹੀ, ਇਹਦੇ ਕਰਕੇ ਕੋਈ ਥੋੜਾ ਬਹੁਤਾ ਕਹਿੰਦੇ ਫਰਕ ਪੈ ਜਾਂਦਾ ਹੁੰਦਾ, ਤੇ ਉਹ ਮੱਝੇ ਉਹਦੇ ਕਰਕੇ ਪੈ ਗਿਆ, ਮਾੜਾ ਜਿਹਾ ਚਟਾਕ ਜਿਹਾ ਆ ਗਿਆ।
ਬਿਲਕੁਲ ਬਿਲਕੁਲ। ਮਤਲਬ ਕਿ ਪੁੱਖ ਆਪਾਂ ਕਹਿ ਸਕਦੇ ਵੀ ਵੇਹਦੀ ਜਿਵੇਂ ਬੱਚਾ ਲਾਗੇ ਬੰਨਿਆ ਜਾਂ ਕੁਛ ਕਹ ਲਓ ਵੀ ਮੱਥੇ ਜਿਹਦੇ ਫੁੱਲੇਗਾ ਹਨਾ।
ਹਾਂ, ਫੋਲੇਗਾ। ਹਾਂਜੀ,
ਆਹੋ ਆਹੋ। ਤੇ ਇਹ ਇੱਕ ਵਾਰੀ ਆਪਣਾ ਜਸ਼ਨ ਪੂਰੀ ਤਸੱਲੀ ਨਾਲ ਸਰੀਰਕ ਬਣਤਰ ਦਿਖਾ ਦੇ, ਲੰਬਾਈ ਇਹਦੀ ਚੈੱਕ ਕਰਾ ਦੇ। ਲੰਬਾਈ ਮੇਰਾ ਭਰਾ ਵੇਖੋਗੇ ਤੁਸੀਂ, ਲੰਬੀ ਕਾਫੀ ਜ਼ਿਆਦੀ ਆ ਕਰਮ ਵਾਲੀ, ਵੇਲ ਬੁਲ ਸਪੈਸ਼ਲ ਆ, ਕੱਦ ਹਾਈਟ ਪੂਰਾ ਵੱਡਾ। ਸੋ ਖੋਲ ਕੇ ਇੱਕ ਵਾਰੀ ਆਪਾਂ ਤੁਹਾਨੂੰ ਤੋੜ ਕੇ ਦਿਖਾਉਣੇ ਆ। ਜੇਰ ਪ੍ਰੋਪਰ ਪਾ ਦੂਗੀ, ਉਹਦੀ ਡਿਟੇਲ ਮੇਰਾ ਵੀਰ ਕੋਈ ਵੀ ਤੁਸੀਂ ਲੈ ਸਕਦੇ ਜੇ ਬਾਅਦ ਵਿੱਚ।
ਉਹ ਤਾਂ ਆਪਾਂ ਵੀਡੀਓ ਬਣਾ ਲਾਂਗੇ ਜੇਰ ਦੀ ਜੀ।
ਆ ਬਿਲਕੁਲ। ਇੱਕ ਵਾਰੀ ਹੋਰ ਥੋੜਾ ਲਾਗਿਓਂ ਵਿਖਾ ਦਿਓ ਤਸੱਲੀ ਦੇ ਨਾਲ, ਵਿਰਲ ਵੰਡ ਦਿਖਾ ਦਿਓ, ਗੈਪ ਸਪੇਸ ਚੰਗਾ। ਇੱਕ ਬਹਿਣੀ ਤੇ ਬਹਿਣੀ ਵਾਲੇ ਥਣਾਂ ਦੀ ਜੇਕਰ ਗੱਲ ਕਰੀਏ ਤਾਂ ਤਕਰੀਬਨ ਕੋਈ 8 8 7 7 10 10 ਇੰਚ ਤੇ ਥਣ ਲੱਗਾ। ਅਗਲੇ ਪਿਛਲੇ ਥਣਾਂ ਦੀ ਗੱਲ ਕਰੀਏ ਤੇ ਵਿਰਲ ਵੰਡ ਜਿਹੜੀ ਹੈ ਤਕਰੀਬਨ ਕੋਈ 1 2 2 ਇੰਚ ਵਿੱਚ ਗੈਪ ਹੈਗਾ। ਹਾਂ
ਚਵਾਈ ਵੀ ਐਡੀ ਪੋਲੀ ਹੈ, ਭਾਵੇਂ ਜਵਾਕ ਚੋਈ ਜਾਣ।
ਠੀਕ ਆ ਜੀ, ਠੀਕ ਆ। ਬਾਕੀ ਮੈਨੂੰ ਲੱਗਦਾ ਵੀ ਇਸ ਵਾਰ ਵੀਰ ਜਿਵੇਂ ਚਲੋ ਮਾਲ ਆਪਣੇ ਕੋਲ ਜਿਵੇਂ ਪਹਿਲਾਂ ਵੀ ਮਾਲਕ ਦੀ ਕਿਰਪਾ ਰਹੀ ਹੈ, ਚੰਗਾ ਹੀ ਆ, ਸਾਫ ਸੁਥਰਾ ਮਾਲ ਆ।
ਹਾਂਜੀ।
ਬਾਕੀ ਵੱਡੀ ਗਿਣਤੀ ਦੇ ਵਿੱਚ ਛੋਟੇ ਵੱਡੇ ਪਾ ਕੇ ਮੈਨੂੰ ਲੱਗਦਾ 20 25 25 ਨਗ ਹੋ ਜਾਂਦੇ ਆ, 30 ਕੁ ਨਗ ਹੋਣਗੇ ਹਨਾ ਮੋਟੇ ਤੌਰ ਤੇ ਜਿਵੇਂ ਆਪਾਂ ਨਿਗਾਹ ਮਾਰਦੇ ਆ।
ਨਹੀਂ, 30 ਕੁ ਨਗ ਹੋਈ ਹੈ ਜੀ। ਹਾਂਜੀ ਹਾਂਜੀ।
ਤੇ ਬਾਕੀ ਚਲੋ ਮੈਨੇਜਮੈਂਟ ਜ਼ਿਆਦਾ ਬਣ ਜਾਂਦਾ, ਸਾਂਭ ਸੰਭਾਲ ਹਰੇਕ ਪਸ਼ੂ ਨੂੰ ਟਾਈਮ ਦੇਣਾ ਪੈਂਦਾ, ਖੁਰਾਕ ਦੇਣੀ ਪੈਂਦੀ ਆ।
ਤਾਂ ਕਰਕੇ ਉਹ ਆਪਣੀਆਂ ਜਿਹੜੀਆਂ 4-5 ਝੋਟੀਆਂ ਪਹਿਲੇ ਸੂਏ ਗੱਭਣ 5-5 6-6 ਮਹੀਨੇ ਦੀਆਂ, ਹੁਣ ਉਹਨਾਂ ਕਰਕੇ ਉਹ ਨਾਲ ਰਲ ਗਏ, ਉਹਨਾਂ ਕਰਕੇ ਦੋ ਮੱਝਾਂ ਇਹ ਚੋਂ ਸੇਲ ਕਰਨ ਲੱਗੇ ਜੀ।
ਠੀਕ ਆ ਜੀ, ਠੀਕ ਆ ਜੀ।
ਹਾਂਜੀ।
ਮੈਨੂੰ ਲੱਗਦਾ ਵੀ ਚਲੋ ਆਏ ਮਤਲਬ ਕਿ ਹਰ ਸਾਲ ਆਏ ਸਾਲ ਮਤਲਬ ਕੋਈ ਇੱਕ ਦੋ ਪਸ਼ੂ ਆਪਾਂ ਵੇਚਦੇ ਵੇਚਦੇ ਆ।
ਹਾਂ, ਇੱਕ ਦੋ ਤਿੰਨ ਵੇਚੀ ਦੇ ਵੇਚੀ ਦੇ ਜੀ।
ਠੀਕ ਆ। ਇਹਨੂੰ ਵੀਰੇ ਖੋਲ੍ਹ ਕੇ ਮਾੜਾ ਜਿਹਾ ਕਰੀ, ਮਾੜਾ ਤੋੜ ਤੋੜ ਕੇ ਦਿਖਾ ਦਈਏ। ਆਰਡਰ ਆਰਡਰ ਦੀ ਕੁਆਲਿਟੀ ਤਸੱਲੀ ਨਾਲ ਜਿਹੜੀ ਨਜ਼ਰ ਆ ਜਾਊਗੀ ਸਾਰੇ ਭਰਾਵਾਂ ਨੂੰ। ਥੋੜਾ ਜਿਹਾ ਆਪਾਂ ਦੂਰ ਨਹੀਂ ਤੋੜਨਾਗਾ ਕਿਉਂਕਿ ਸੂਈ ਕਰਮ ਵਾਲੀ ਬਿਲਕੁਲ ਤਾਜ਼ੀ ਆ।
ਐ ਇਹਨੂੰ ਤੋੜ ਲਈ ਸੰਧੂ ਸਾਹਿਬ
ਥੋੜਾ ਜਿਹਾ ਆਪਾਂ ਜਦੋਂ ਦੂਰ ਲੈ ਕੇ ਜਾਵਾਂਗੇ ਬੱਚੇ ਤੋਂ ਤੇ ਪਸ਼ੂ ਬੱਚਾ ਉੱਠ ਨਹੀਂ ਸਕਦਾ ਕਿਉਂਕਿ ਅੱਧਾ ਕੁ ਘੰਟਾ ਪਹਿਲਾਂ ਇਹ ਮੱਝ ਸੂਈ ਆ।
ਬੱਚੇ ਦਾ।
ਤੇ ਬਾਕੀ ਆਰਡਰ ਕੁਆਲਿਟੀ, ਆਰਡਰ ਸਾਈਜ਼ ਇਹ ਮੇਰੇ ਵੀਰ ਮਾਰੋ ਨਿਗਾਹ। ਆਹ ਦੇਖੋ ਜੀ, ਸੋ ਢਾਂਚਾ ਤੁਹਾਡੇ ਸਾਹਮਣੇ ਆ, ਠੀਕ ਆ ਜੀ, ਬਹੁਤ ਚੰਗੀ ਬਣਤਰ ਆ। ਸੋ ਕਾਫੀ ਫਾਰਮਰ ਭਰਾ ਮੇਰੇ ਪੈਸੇ ਖਰਚ ਕਰਨਾ ਚਾਹੁੰਦੇ ਆ, ਕਿਉਂਕਿ ਜਿਹੋ ਜਿਹਾ ਦੋਸਤੋ ਪਸ਼ੂ ਆਪਾਂ ਲੱਭਦੇ ਆ ਜਾਂ ਜਿਹੋ ਜਿਹਾ ਪਸ਼ੂ ਆਪਾਂ ਖਰੀਦਦੇ ਆ, ਉਹੋ ਜਿਹਾ ਆਪਾਂ ਨੂੰ ਜਿਹੜਾ ਪੈਸਾ ਭਰਨਾ ਪੈਂਦਾ, ਉਹੋ ਜਿਹਾ ਮੁੱਲ ਲਾਉਣਾ ਪੈਂਦਾ ਚੀਜ਼ ਤੇ। ਅਡਰ ਕੁਆਲਿਟੀ ਬਹੁਤ ਸੋਹਣੀ ਆ, ਢਾਂਚਾ ਬਹੁਤ ਖੂਬਸੂਰਤ ਇਸ ਮੱਝ ਦਾ। ਬਾਕੀ ਮੇਰੇ ਵੀਰ ਇਧਰੋਂ ਤੁਸੀਂ ਨਿਗਾਹ ਮਾਰੋ। ਨਾਰਮਲੀ ਕੀ ਹੁੰਦਾ ਵੀ ਚਲੋ ਆਪਾਂ ਨਾਰਮਲੀ ਗੱਲ ਕਰਦੇ ਆ ਵੀ ਸਾਰ ਨਾਲ ਲੇਵਾ ਬਣਾਈ ਫਿਰਦੀ ਆ, ਪਰ ਇਹ ਬੜੀ ਘੱਟ ਆਪਾਂ ਵੇਖਦੇ ਆ ਚੀਜ਼ ਵੀ ਫੁੱਟ ਜਦੋਂ ਫਿਰ ਆਪਾਂ ਮਿਣਤੀ ਗਿਣਤੀ ਕਰੀਏ ਵੀ ਫੁੱਟ ਮਗਰੋਂ ਚੜਾਈ ਆ ਲੇਵੇ ਦੀ ਆ ਵੇਖੋ। ਸੋ ਕਾਫੀ ਸੋਹਣਾ ਉਭਾਰ ਆ ਬਾਹਰਲੀ ਸਾਈਡ ਨੂੰ, ਲੇਵੇ ਦੀ ਬਣਤਰ ਬੜੀ ਟਿਕਾਣੇ ਤੇ ਆ। ਸੋ ਇਸ ਵਾਰ ਵੀ ਚੰਗੀ ਉਮੀਦ ਆਪਾਂ ਕਰ ਸਕਦੇ ਆ ਦੁੱਧ ਬਾਦ ਵਾਲੇ ਪਾਸਿਓਂ ਕਰਮਾਂ ਵਾਲੀ ਦੁੱਧ ਇਸ ਵਾਰ ਵੀ ਚੰਗਾ ਚਵਾਊਗੀ।
ਅਜੇ ਦੁੱਧ ਤੇ ਆ ਕੇ ਹੋਰ ਸੰਧੂ ਸਾਹਿਬ ਬਣ ਜਾਂਦੀ ਜੀ।
ਆ ਠੀਕ ਆ ਜੀ।
ਹਾਂਜੀ।
ਸੋ ਚਵਾਈਆਂ ਚਵੂਈਆਂ ਚ ਆਣ ਕੇ ਕਰਮਾਂ ਵਾਲੀ ਹੋਰ ਵੀ ਖੁੱਲ ਜਾਂਦੀ ਹੈ ਨਾ।
ਹੋਰ ਵੀ ਖੁੱਲ ਜਾਂਦੀ, ਬਹੁਤ ਖੁੱਲਦੀ ਹੈ ਜੀ।
ਠੀਕ ਆ ਵੀਰ।
ਹੁਣ ਵੀ ਸਭ ਫੁੱਟਾਂ ਨੂੰ ਬਾਹਰ ਆ, ਪਰ ਇਦੋਂ ਵੀ ਜ਼ਿਆਦਾ ਬਣ ਜਾਂਦੀ ਜੀ।
ਨਹੀਂ ਨਹੀਂ, ਮਾਣਾ ਵੀ ਕੋਈ ਕਸਰ ਹੀ ਨਹੀਂ ਗੀ ਹਨਾ, ਬੰਨ ਬੁੰਨ ਵਾਲੇ ਪਾਸੇ ਕੋਈ ਕਸਰ ਨਹੀਂ ਛੱਡੀ ਗਈ।
ਹਾਂਜੀ, ਨਾਰਾ
ਪੂਰੇ ਆਏ ਗਿਣੇ ਮਿੱਥੇ ਦਿਨਾਂ ਦੇ, ਪੂਰੇ ਆਏ ਦਿਨਾਂ ਦੀ ਸੂਈ ਆ ਕਰਮਾਂ ਵਾਲੀ ਹਨਾ।
ਐ 2 ਦਿਨ ਉੱਤੇ ਖੜੇ ਜੀ।
2 ਦਿਨ ਉੱਪਰ ਲੈ ਗਈ ਆ।
ਹਾਂਜੀ, ਪੂਰੇ ਤੇ
ਠੀਕ ਆ ਵੀਰ। ਰਸਾਲ ਵੀਰੇ, ਕੀ ਡਿਮਾਂਡ, ਕੀ ਮੁੱਲ ਰੱਖਿਆ ਇਸ ਮੈਂਹ ਦਾ? ਚੰਗੇ ਪਸ਼ੂ ਧੰਨ ਆ ਤੁਹਾਡੇ ਕੋਲ।
ਮੁੱਲ ਤਾਂ ਸੰਧੂ ਸਾਹਿਬ ਕਰਨ ਨੂੰ ਇਹੋ ਜਿਹੀ ਮੱਝ ਦਾ 3-3 3.5 ਲੱਖ ਵੀ ਕਰੀ ਜਾਂਦੇ ਆ, ਪਰ ਆਪਾਂ ਉਹ ਨਹੀਂ ਕਰਨਾ ਜੀ।
ਹਾਂਜੀ ਹਾਂਜੀ,
ਮੁੱਲ ਲੈਣ ਦੇਣ ਵਾਲਾ ਹੀ ਕਰਨਾ, 1.80 ਮੁੱਲ ਜੀ।
1.80।
ਹਾਂਜੀ, ਤੇ ਮਾਣ ਤਾਣ ਆਏਗਾ ਇਹਦਾ ਹੋ ਜ਼ਰੂਰ ਜੀ।
ਠੀਕ ਆ ਵੀਰੇ, ਠੀਕ ਆ ਜੀ। ਲਓ ਵੀ ਮਾਣ ਤਾਣ ਜਿਹੜਾ ਦੋਸਤੋ ਉਹ ਵੱਖਰੇ ਤੌਰ ਤੇ ਹੁੰਦਾ। ਬਾਕੀ ਚੀਜ਼ ਦਾ ਮੁੱਲ ਸਾਰੇ ਭਰਾਵਾਂ ਨੂੰ ਪਤਾ, ਜਿਹੋ ਜਿਹੀ ਚੀਜ਼ ਆਪਾਂ ਖਰੀਦਦੇ ਆ, ਜਿਹੋ ਜਿਹੀ ਕੁਆਲਿਟੀ ਆਪਾਂ ਖਰੀਦਦੇ ਆ, ਉਹੋ ਜਿਹਾ ਮੁੱਲ ਆਪਾਂ ਨੂੰ ਭਰਨਾ ਪੈਂਦਾ। ਸੋ ਮੱਝਾਂ ਸਾਰੇ ਵੀਰਾਂ ਨੂੰ ਪਤਾ ਵੀ ਕੋਈ 1.25 ਲੱਖ, ਇੱਕ 30 35, ਕੋਈ 1.25 ਲੱਖ ਦੇ ਘਰ ਦੇ ਵਿੱਚ ਨਾਰਮਲ ਵੀ ਮਿਲੀ ਜਾਂਦੀਆਂ ਨੇ, ਜਿਹੜੀਆਂ ਕੋਈ 10 ਤੋਂ 11 12 ਲੀਟਰ ਦੁੱਧ ਚਵਾਉਣ ਵਾਲੀਆਂ ਨੇ। ਜਿਹੜੀ ਕੋਈ 16 17 ਜਾਂ 16 17 18 ਲੀਟਰ ਨੂੰ ਟੱਕਰ ਦੇਣ ਵਾਲੀ ਆ, ਉਹ ਤਕਰੀਬਨ ਚਲੋ ਕੋਈ 1.75 ਲੱਖ 2 ਲੱਖ ਤੇ ਗੇਮ ਜਾ ਚੁੱਕੀ ਆ। ਠੀਕ ਆ ਜੀ, ਉਹ ਸਾਰੇ ਭਰਾ ਆਪਣੇ ਭਲੀ ਭਾਂਤ ਜਾਣਦੇ ਆ।
ਐਤਕੀ ਆਪਾਂ ਸੰਧੂ ਸਾਹਿਬ 18 ਲੀਟਰ ਦਾ ਚਵਾ ਕੇ ਵੀ ਦੇ ਦਾਂਗੇ, ਕੋਈ ਗੱਲ ਨਹੀਂ।
ਠੀਕ ਹੈ ਵੀਰ।
ਹਾਂਜੀ ਹਾਂਜੀ,
ਮਤਲਬ ਵੀਰ ਰਸਾਲ ਸਿੰਘ ਜੀ ਗੱਲ ਐ ਵੀ ਕੋਈ ਵੀਰ ਕੋਈ 10 20 ਹਜ਼ਾਰ ਆਪਦਾ ਸਾਈ ਬਿਆਨਾ, ਕੋਈ 30 40 ਹਜ਼ਾਰ, ਭਾਵੇਂ ਖੁੱਲੀ 50 ਹਜ਼ਾਰ ਪਾ ਕੇ
50,000 ਪਾ ਕੇ ਤੇ ਆਪਾਂ 18 ਲੀਟਰ ਚਵਾ ਕੇ ਦੇ ਦਾਂਗੇ।
ਆ ਵੀ ਘੱਟੋ ਘੱਟ ਵੀ ਅੱਜ ਕਰਮਾਂ ਵਾਲੀ ਸੂਈ ਤੇ ਅੱਜ ਤੋਂ 20 15 20 25 ਦਿਨਾਂ ਬਾਅਦ
ਨਹੀਂ, ਅਜੇ 20-25 ਦਿਨ ਤਾਂ ਲੱਗਣ, ਘੱਟੋ ਘੱਟ 20 ਦਿਨ ਤਾਂ ਲੱਗਣਗੇ।
ਆ 20 ਦਿਨ ਤਾਂ ਬੰਨੇ ਆਉਂਦੇ ਆ।
ਹਾਂ, 20 ਦਿਨਾਂ ਤੱਕ ਦੁੱਧ ਤੇ ਆਉਗੀ।
ਲਓ ਵੀ ਇਹ ਵੀ ਗੱਲ ਦੋਸਤੋ ਪੱਕੀ ਵੀਰ ਨੇ ਦੱਸ ਦਿੱਤੀ ਆ ਵੀ ਕੋਈ ਕਾਹਲੀ ਨਹੀਂ ਗੀ। ਮੇਰਾ ਵੀਰ ਕੋਈ 20 ਤੋਂ ਲੈ ਕੇ ਕੋਈ 50,000 40 50,000 ਤੱਕ ਬਿਆਨਾ ਪਾ ਦੇਵੇ, ਜਿੰਨੀ ਰਕਮ ਦੀ ਸ਼ੈ ਆ, ਜਿੱਥੇ ਕਿ ਤੁਹਾਡਾ ਸੌਦਾ ਹੋਊਗਾ ਉੱਥੇ ਬਿਲਕੁਲ ਤੁਹਾਨੂੰ 20 25 ਦਿਨਾਂ ਤੱਕ ਚਵਾ ਕੇ 16 ਕਰ ਜੇ 17 ਕਰ ਜੇ ਕਰਮਾਂ ਵਾਲੀ, ਬਾਕੀ ਪੇਮੈਂਟ ਮੇਰਾ ਭਰਾ ਭਾਵੇਂ ਬਾਅਦ ਵਿੱਚ ਗਿਣਾ ਕੇ ਆਪਦਾ ਪਸ਼ੂ ਲੈ ਕੇ ਚਲੇ ਜਾਇਓ। ਸੋ ਇਧਰਲੇ ਪਾਸੇ ਵੀਰ ਰਸਾਲ ਇੱਕ ਵਾਰੀ ਫੇਰ ਹਿਲਾ ਦਿਓ ਜੇ, ਬੈਕ ਸਾਈਡ ਤੋਂ ਦਿਖਾ ਦਿਆ ਜੇ। ਸੋ ਅਡਰ ਕੁਆਲਿਟੀ ਮੇਰੇ ਵੀਰ ਇੱਕ ਵਾਰੀ ਨਿਗਾਹ ਮਾਰੋ, ਬਹੁਤ ਖੂਬਸੂਰਤ ਸਨੱਪ ਵੇਖੋਗੇ ਤੁਸੀਂ, ਬਾਡੀ ਸਟਰਕਚਰ ਦੇਖੋਗੇ, ਬਹੁਤ ਖੂਬਸੂਰਤ ਮੱਝ ਆ, ਸੂਈ ਤਾਜੀ ਆ। ਕਈ ਵਾਰ ਹੁੰਦਾ ਵੀ ਚਲੋ ਪਸ਼ੂ ਬਹੁਤਾ ਜ਼ਿਆਦਾ ਰਾਜੀ ਆ, ਸੋਇਆ ਸੋਇਆ ਤੇ ਥੋੜੀ ਜੱਜਮੈਂਟ ਨਹੀਂ ਕਰਾਉਂਦਾ ਪਿਆਗਾ ਵੀ ਸੂ ਸੁਭਾਅ ਦੇ ਵਿੱਚ, ਪਰ ਫਿਰ ਵੀ ਕਰਮਾਂ ਵਾਲੀ ਤਾਜੀ ਸੂਈ ਆ। ਬੱਚਾ ਤੁਸੀਂ ਵੇਖਿਆ ਮਗਰ ਪਲਿਆ ਪਲੀਤਾ, ਮਗਰ ਕੱਟਾ ਮੇਲ ਕਾਫ ਆ। ਸੋ ਕਾਫੀ ਬਾਕਮਾਲ ਇਹ ਜਿਹੜੀ ਦੋਸਤੋ ਆਪਾਂ ਤੁਹਾਨੂੰ ਮੱਝ ਦਿਖਾਤੀ ਆ, ਰੇਟ ਤੁਹਾਨੂੰ ਦੱਸ ਦਿੱਤਾ, ਬਾਕੀ ਜਿੱਥੇ ਵੀ ਕਿਸੇ ਭਰਾ ਦੀ ਤੈਅ ਬੈਠੂਗੀ ਉੱਥੇ ਗੱਲਬਾਤ ਕਰ ਲਿਓ। ਬਹੁਤ ਖੂਬਸੂਰਤ ਆ। ਠੀਕ ਆ ਜੀ। ਤੇ ਇਸ ਤੋਂ ਬਾਅਦ ਇੱਕ ਦੋਸਤੋ ਸੈਕਿੰਡ ਨੰਬਰ ਤੇ ਜਿਹੜੀ ਆਪਾਂ ਤੁਹਾਨੂੰ ਇੱਕ ਮੱਝ ਦਿਖਾਉਣੀ ਆ, ਇਹ ਵੀ ਵੀਰ ਉਹਨਾਂ ਨੇ ਪਹਿਲਾ ਦੂਜਾ ਸੂਆ ਆਪਣੇ ਘਰੇ ਚਵਾਈ ਕੀਤੀ ਆ।
ਇਸ ਵਾਰ ਤੀਜਾ ਸੂਆ ਸੂਣ ਵਾਲੀ ਆ। ਬਾਕੀ ਆਪਾਂ ਟਾਈਮ ਪੁੱਛ ਲੈਂਦੇ ਆ ਕਿੰਨਾ ਕੁ ਸਮਾਂ ਹਜੇ ਦਾ ਬਾਕੀ ਆ। ਓਕੇ ਵੀਰ ਰਸਾਲ ਸਿੰਘ ਜੀ, ਸੈਕਿੰਡ ਨੰਬਰ ਤੇ ਆਪਣੇ ਕੋਲੇ ਵੀ ਮੱਝ ਆ। ਹਾਂ,
ਇਹਦਾ ਸੰਧੂ ਸਾਹਿਬ 3 ਤਰੀਕ ਨੂੰ ਦਿਨ ਪੂਰੇ ਹੁੰਦੇ ਜੀ।
3 ਅਕਤੂਬਰ ਨੂੰ ਵੀ ਅੱਜ 30 ਹੋ ਗਈ ਆ, 3 ਕੁ ਦਿਨ ਹਜੇ ਬਾਕੀ ਆ।
3 ਅਕਤੂਬਰ ਨੂੰ, ਹਾਂਜੀ। ਹਾਂ, 3 ਕੁ ਦਿਨ ਬਾਕੀ, ਦਿਨ ਪੂਰੇ ਹੋ ਜੂ, ਉੱਤੇ ਇੱਕ ਦਿਨ ਲੈ ਜੇ, 2 ਦਿਨ ਲੈ ਜੇ ਉੱਤੇ।
ਠੀਕ ਆ ਵੀਰ, ਠੀਕ ਆ।
ਹਾਂਜੀ,
ਬਾਕੀ ਮੱਝ ਇਹ ਵੀ ਮੈਨੂੰ ਲੱਗਦਾ ਪੂਰੀ ਖਬਰਦਾਰ ਹੈ ਹਨਾ।
ਪੂਰੀ ਖਬਰ। ਇਹਦੇ ਥੱਲਿਓਂ ਤਾਂ ਆਪਾਂ ਦੂਜੇ ਸੂਏ 18 ਲੀਟਰ ਚੋਇਆ ਹੋਣਾ ਜੀ। ਇਹ ਥੱਲੇ ਚੋਇਆ।
ਤੇ ਗੱਲ ਆਪਾਂ ਪਹਿਲਾਂ ਹੀ ਨੋਟ ਕਰਾਤੀ ਵੀ 18 17 ਲੀਟਰ ਆਮ ਜੀ ਗੱਲ ਰਹੀ ਹੈ ਸ਼ੁਰੂ ਤੋਂ ਹੀ।
ਹਾਂ, ਆਮ ਜੀ ਗੱਲ ਰਹੀ। ਹਾਂ, ਤੇ ਦੋ, ਹਾਂਜੀ, ਆਪਣੇ ਘਰ ਦੀ ਗੱਲ ਜਿਹੜਾ ਆਪਾਂ ਚੋਇਆ, ਪਹਿਲਾ ਸੂਆ ਵੀ ਆਪਾਂ ਚੋਇਆ, ਦੂਜਾ ਸੂਆ ਵੀ ਆਪਾਂ ਚੋਇਆ।
ਆਪਣੇ ਘਰ ਦੀ ਗੱਲ ਕਰੀਏ ਖਾਸ ਤੌਰ ਤੇ। ਬਿਲਕੁਲ ਜੀ ਬਿਲਕੁਲ। ਲਓ ਵੀ ਇੱਕ ਦੋਸਤੋ ਬਿਲਕੁਲ ਖਾਸਮ ਖਾਸ ਜਿਹੜੀ ਇੱਕ ਮੱਝ ਤੁਹਾਨੂੰ ਦਿਖਾ ਰਿਹਾ ਮੈਂ, ਤੀਜਾ ਸੂਆ ਇਹ ਮੱਝ ਨੇ ਸੂਣਾ। ਪਹਿਲੇ ਵੀ ਸੂਏ ਚੰਗੀ ਮਿਲਕਿੰਗ ਕਰਾਈ ਇਹਨੇ, ਦੂਜੇ ਸੂਏ ਤੁਹਾਨੂੰ ਦੱਸ ਹੀ ਦਿੱਤਾ ਵੀ 18 17 18 ਲੀਟਰ ਦੀ ਜਿਹੜੀ ਮਿਲਕਿੰਗ ਆ ਇਸ ਮੈਂਹ ਨੇ ਕਰਾਈ ਆ। ਬਾਕੀ ਨਜ਼ਾਰਾ ਵੇਖਦਿਆਂ ਸਾਰ ਹੀ ਬਣ ਜਾਣਾ, ਠੀਕ ਆ ਜੀ। ਇਸ ਕੋਈ ਮੇਰਾ ਭਰਾ, ਠੀਕ ਆ ਜੀ, ਪੈਸੇ ਚੰਗੇ ਖਰਚ ਕਰਨਾ ਚਾਹੁੰਦਾ, ਹਰੇਕ ਵਾਰ ਆਪਾਂ ਜ਼ਰੂਰ ਤੁਹਾਨੂੰ ਨੋਟ ਕਰਾਈਦਾ ਵੀ ਚੰਗੀ ਥਾਂ ਤੇ ਚੰਗੇ ਮਾਧਿਅਮ ਰਾਹੀਂ ਜਿਹੜਾ ਪਸ਼ੂ ਖਰੀਦੋ, ਭਾਵੇਂ ਜਿੱਥੋਂ ਵੀ ਕਿਸੇ ਭਰਾ ਨੂੰ ਚੰਗੀ ਕੁਆਲਿਟੀ ਮਿਲਦੀ ਹੈ ਉੱਥੋਂ ਜ਼ਰੂਰ ਹੱਥ ਪਾਇਆ ਕਰੋ। ਬਹੁਤ ਖੂਬਸੂਰਤ ਜਿਹੜੀ ਮੱਝ ਆ, ਕੋਈ 18 ਲੀਟਰ ਦੀ ਮਿਲਕਿੰਗ ਇਹਨੇ ਦੂਜੇ ਸੂਏ ਕਰਾਈ ਆ, ਇਸ ਵਾਰ ਤੀਜਾ ਸੂਆ ਸੂਣ ਵਾਲੀ ਆ। ਤੇ ਵੀਰ ਰਸਾਲ ਸਿੰਘ ਜੀ, ਵੈਸੇ ਹੁਣ ਜਿਹੜੇ ਅੱਗੇ ਨੈਕਸਟ ਜਿਹੜੇ ਗੱਭਣ ਸੀਮਨ ਤੋਂ, ਕੋਈ ਸਰਕਾਰੀ ਸੀਮਨ ਹੀ ਲੱਗਾ ਹੋਇਆ ਇਹਨੂੰ ਜਾਂ ਕਿੱਦਾਂ ਜੀ?
ਨਹੀਂ ਸਰ, ਇਹ ਵੀ ਸਿਕੰਦਰ ਦਾ ਹੀ ਲੱਗਾ ਜੀ ਇਹਨੂੰ ਵੀ।
ਸਿਕੰਦਰ ਦਾ ਹੀ ਆ।
ਹਾਂਜੀ, ਇਹਨਾਂ ਦੋਨੋਂ ਇੱਕੋ ਜਿਹੇ ਲੱਗੇ ਸਿਕੰਦਰ ਦੇ।
ਠੀਕ ਆ, ਠੀਕ ਆ ਜੀ। ਬਾਕੀ ਜਿਹੜੇ ਹਿਸਾਬ ਨਾਲ ਪਲੀ ਸਭੀ ਆ ਕਰਮ ਵਾਲੀ, ਇਸ ਵਾਰ ਵੀ ਚਲੋ ਉਮੀਦ ਆਪਾਂ ਚੰਗੀ ਕਰਦੇ ਆ।
ਹਾਂ, ਉਮੀਦ ਤਾਂ ਚੰਗੀ ਕਰਦੇ, ਉਮੀਦ ਤਾਂ 20 ਪਲੱਸ ਦੀ ਕਰਦੇ, ਚਲੋ 18 ਤੇ ਤਾਂ ਜਾਊਗੀ ਜਾਊਗੀ।
ਹਾਂ, ਬਾਕੀ ਚਲੋ ਸੇਵਾ ਤੇ ਵੀ ਡਿਪੈਂਡ ਆ।
ਹਾਂਜੀ, ਸੇਵਾ ਤੇ ਡਿਪੈਂਡ।
ਹੁਣ ਮੰਨ ਲਾ ਵੀ ਤੁਹਾਡੇ ਬਰਾਬਰ ਦੀ ਸੇਵਾ ਵੀ ਕੋਈ ਕਰੇ ਫੇਰ।
ਹਾਂਜੀ, ਹਾਂ, ਸੇਵਾ ਆਪਣੀ ਇੱਥੋਂ ਦੀ ਗਰੰਟੀ ਹੋਊਗੀ ਘਰ ਦੀ ਜੀ, ਦੁੱਧ ਦੀ।
ਹਾਂ ਬਸ ਗੱਲ ਤਾਂ ਇਹ ਹੈ ਨਾ, ਹੁਣ ਇੰਨਾ ਮਾਲ ਰੱਖਿਆ ਤੇ ਮੈਨੂੰ ਤਾਂ ਦੋ ਚਾਰ ਡੰਗਰ ਰੱਖੇ ਹੋਣ ਤੇ ਉਹਦੇ ਵਿੱਚੋਂ ਡੰਗਰ ਨਾਲ ਡੰਗਰ ਨਹੀਂ ਮਿਲਦਾ, ਕੋਈ ਰਾਜੀ ਮਾੜਾ ਜਿਹਾ ਹੁੰਦਾ, ਕੋਈ ਲਿੱਸੇ ਫਿੱਕੇ ਹੁੰਦੇ ਆ।
ਹਾਂਜੀ, ਹਾਂ, ਨਹੀਂ, ਹਾਂਜੀ ਹਾਂਜੀ,
ਪਰ ਇੱਥੇ ਮੈਨੂੰ ਵੇਖਾਂਗੇ ਜਿਹੜੀ ਝੋਟੀ ਮੱਝ ਵੇਖਾਂਗੇ ਸਾਰੀਆਂ ਇੱਕੋ ਜਿਹੇ ਆ।
ਸਾਰੇ ਇੱਕੋ ਜਿਹੇ ਹੋਣਗੀਆਂ ਜੀ।
ਤੇ ਖੁਰਾਕ ਵਾਲੇ ਬੰਨੇ ਕੋਈ ਢਿੱਲ ਨਹੀਂ ਕੀਤੀ, ਭਾਵੇਂ ਕੋਈ ਡਰਾਈ ਵੀ ਹੋ ਗਈ ਉਹਨੂੰ ਵੀ ਪੂਰਾ ਵੰਡ ਵੰਡੇਵਾ,
ਉਹਨੂੰ ਵੀ ਵੰਡ ਨਹੀਂ ਬੰਦ ਕਰਦੇ ਅਸੀਂ ਜੀ, ਭਾਵੇਂ ਕੋਈ ਡਰਾਈ ਹੈ ਤੇ ਭਾਵੇਂ ਕੋਈ ਮਿਲਦੀ ਹੈ।
ਇਸੇ ਤਰ੍ਹਾਂ ਹੀ ਆ ਗੱਲ। ਠੀਕ ਆ। ਸੋ ਦੋਸਤੋ ਇਹ ਤੀਜਾ ਸੂਆ ਜਿਹੜੀ ਮੱਝ ਸੂਣੀ ਆਪਾਂ ਤੁਹਾਨੂੰ ਦਿਖਾ ਰਹੇ ਆ। 18 ਲੀਟਰ ਪਿਛਲੇ ਸੂਏ ਦੀ ਗੱਲ ਕਰਾਂਗੇ, ਅੱਗੇ ਲੈਣੇ ਦੇਣੇ ਮੁਕੱਦਰ ਆ, ਕੋਈ ਭਰਾ 20 ਕਿਲੋ ਚੋਵੇ ਜਾਂ 20 ਤੋਂ ਪਲੱਸ ਚੋਵੇ ਆਉਣ ਵਾਲੇ ਸਮੇਂ ਦੇ ਵਿੱਚ। ਤੀਜਾ ਸੂਆ ਇਸ ਮੱਝ ਨੇ ਸੂਣਾ, ਫੁੱਲ ਵਜਨ ਲੋਡ ਵਾਲੀ ਆ, ਪੂਰੀ ਵੱਡੀ ਆ ਕੱਦ ਹਾਈਟ ਦੀ, ਕੱਦ ਪੂਰਾ ਵੱਡਾ ਆ, ਪੂਰੇ ਵੱਡੇ ਕੱਦ ਕਾਠ ਦੇ ਵਿੱਚ ਆ।
ਕੱਦ ਵੀ ਵੱਡਾ ਜੀ, ਕੱਦ ਵੀ 5.5 ਫੁੱਟ ਹੋਣਾ।
ਇੱਕ ਪਾਸੇ ਜੇਕਰ ਆਪਾਂ ਖੜ ਜਾਈਏ, ਦੂਜੇ ਪਾਸੇ ਬੰਦਾ ਖੜਿਆ ਹੋਵੇ ਤੇ ਉਹ ਨਜ਼ਰ ਘੱਟ ਆਉਂਦਾ, ਠੀਕ ਆ। ਸੋ ਲੇਵੇ ਅਡਰ ਦੀ ਕਮਾਲ ਆ, ਇਹਨੂੰ ਇੱਕ ਵਾਰੀ ਖੋਲ ਕੇ ਆਪਾਂ ਤੋੜ ਕੇ ਤੁਹਾਨੂੰ ਦਰਸ਼ਨ ਕਰਾਉਣੇ ਆ ਵੀ ਸ਼ੈ ਕੀ ਆ, ਵਧੇਰੇ ਗੱਲਬਾਤ ਸਮਝ ਆ ਜੂਗੀ। ਤੇ ਦਿਨ ਵੀਰ ਕਿੰਨੇ ਕੁ ਲੈ ਜੂਗੀ ਤਿਆਰੀ?
ਇੱਧਰ ਨੂੰ ਤੋਰ ਲਓ।
ਅੱਜ ਭਲਕੀ ਹੈ 2-3 ਕੁ ਦਿਨ।
ਹਾਂ, 3 ਤਰੀਕ ਨੂੰ ਦਿਨ ਪੂਰੇ ਆ ਜੀ, 5 ਨੂੰ ਸੂਪੇ, 6 ਨੂੰ ਸੂਪੇ ਜੀ, ਇੱਥੇ ਕੀ ਆ।
ਠੀਕ ਆ। ਲਓ ਜੀ ਆ ਦੋਸਤੋ 3 ਤਰੀਕ ਨੂੰ ਦਿਨ ਪੂਰੇ ਆ, ਇਹ ਸੂਪੇ ਕਰਮਾਂ ਵਾਲੀ 5 ਨੂੰ, ਇਹ ਸੂਪੇ 6 ਅਕਤੂਬਰ ਨੂੰ। ਸੋ ਹਾਈਟ ਲੈਂਥ ਤੁਹਾਡੇ ਸਾਹਮਣੇ ਆ, ਬਾਕੀ ਪੂਰਾ ਸਟਰਕਚਰ ਆਪਾਂ ਜਿਹੜਾ ਤੁਹਾਨੂੰ ਵਿੱਚ ਵਿਖਾਉਣ ਦੀ ਕੋਸ਼ਿਸ਼ ਕਰ ਰਹੇ ਆ। ਕੋਈ ਵੀ ਸੱਜਣ ਮੇਰਾ ਵੀਰ ਆ ਨੇੜੇ ਪਾਸੇ ਵਾਲਾ, ਚਾਹੇ ਵੀਰ ਕੋਈ ਮਾਝੇ ਤੋਂ ਬਿਲੋਂਗ ਕਰਦਾ, ਚਾਹੇ ਕੋਈ ਮਾਲਵੇ ਵਾਲੀ ਸਾਈਡ ਤੋਂ ਆ ਰਿਹਾ, ਇੱਥੇ ਆਣ ਕੇ ਆਪਣੀ ਬਿਲਕੁਲ ਤੁਸੀਂ ਤਸੱਲੀ ਨਾਲ ਚੀਜ਼ ਵੇਖਿਆ ਜੇ, ਹੌਸਲੇ ਨਾਲ ਬੇਸ਼ੱਕ ਸੌਦਾ ਕਰਿਓ, ਕੋਈ ਕਾਹਲੀ ਵਾਲੀ ਗੱਲ ਨਹੀਂ ਕਿ ਦੁਧਾਰੂ ਪਸ਼ੂ ਆ, ਚੰਗੇ ਪਸ਼ੂ ਆ, ਪੈਸੇ ਖਰਚ ਕਰਨੇ ਆ, ਬਾਕੀ ਪੂਰਾ ਵੇਖ ਚਾਖ ਕੇ ਆਪਣੀ ਤਸੱਲੀ ਕਰਕੇ, ਠੀਕ ਆ ਜੀ। ਆਹ ਦੇਖੋ ਜੀ ਢਾਂਚਾ ਤੁਸੀਂ ਚੈੱਕ ਕਰੋ, ਫੁੱਲ ਹਾਈਟ ਲੈਂਥ ਦੇ ਵਿੱਚ ਇਹ ਜਿਹੜੀ ਮੱਝ ਤੁਸੀਂ ਸਾਹਮਣੇ ਦੇਖ ਰਹੇ ਜੇ, ਵਿਰਲ ਵੱਟ ਚੰਗੀ ਆ, ਆਹ ਸਪੇਸ ਗੈਪ ਆ ਆਪਸੀ ਚੌਂ ਥਣਾਂ ਦਾ।
ਆਹ ਦੇਖੋ। ਲਓ ਜੀ, ਠੀਕ ਆ। ਵਾਕਈ ਭਾਜੀ ਬਾਕਮਾਲ ਹੀ ਕੁਆਲਿਟੀ ਹੈ ਤੁਹਾਡੇ ਕੋਲ, ਹਨਾ?
ਬਹੁਤ ਕਮਾਲ ਹੈ ਜੀ, ਹਾਂਜੀ।
ਬਹੁਤ ਖੂਬਸੂਰਤ ਕੁਆਲਿਟੀ ਹੈ।
ਹਾਂਜੀ, ਖੂਬਸੂਰਤ।
ਤੇ ਵੀਰ ਰਸਾਲ ਸਿੰਘ ਜੀ, ਕੀ ਡਿਮਾਂਡ, ਇਹਦਾ ਮੁੱਲ ਕੀ ਰਹੂਗਾ ਮੱਝ ਦਾ?
ਇਹਦਾ ਮੁੱਲ ਵੀ ਓਨਾ ਹੀ ਹੈ ਜੀ, 1.80 ਹੈ ਜੀ।
1.80 ਆ।
ਇਹ ਮੁੱਲ ਤਾਂ ਇਹਦਾ ਵੱਧ ਸੀ, ਕਿਉਂਕਿ ਇਹ 5-7 ਦਿਨ ਅਗਲੇ ਨੂੰ ਸਾਂਭਣੀ ਪੈਣੀ ਜੇ ਕੋਈ ਅੱਜ ਖਰੀਦਦਾ ਤੇ।
ਹਾਂ। ਬਿਲਕੁਲ ਜੀ, ਬਿਲਕੁਲ।
ਹਾਂਜੀ, ਤੇ ਉਸ ਹਿਸਾਬ ਨਾਲ ਇਹਦਾ 1.80 ਜੀ।
ਠੀਕ ਆ ਜੀ।
ਇੱਕ ਵਾਰੀ ਨਾੜਾਂ ਨੂੜਾਂ ਇਹਨਾਂ ਮੱਝਾਂ ਦੀਆਂ ਫਿਰ ਵਿਖਾ ਦਿਓ ਚੜਵਾਨੇ ਤੇ ਚੱਡਿਆਂ ਰੋਡ ਨੂੰ।
ਲਓ ਵੀ ਪ੍ਰੋਪਰ ਇੱਕ ਵਾਰੀ ਮੇਰਾ ਵੀਰ ਤੁਸੀਂ ਨਿਗਾਹ ਮਾਰੋ, ਠੀਕ ਆ ਜੀ। ਸੋ ਵੇਨ ਸਪੂਨਸ ਲੇਵੇ ਦੇ ਉੱਪਰ ਤੁਸੀਂ ਵੇਖੋਗੇ, ਜਿਵੇਂ HF ਵਹਿੜਾਂ ਦਾ ਹਵਾਨਾ ਚੱਡਾ ਆਪਾਂ ਦੇਖ ਲਿਆ, ਇਹਨਾਂ ਮੱਝਾਂ ਦਾ ਦੇਖ ਲਿਆ, ਤੇ ਇੱਕ ਗੱਲ ਬਰਾਬਰ ਹੀ ਆ, ਠੀਕ ਆ।
ਇੱਕ ਬਰਾਬਰ ਹੀ ਹੈ ਮੱਝਾਂ ਇਹ ਤੇ ਜਿਹੜੇ ਚੱਡੇ ਆ ਉਹ HF ਗਾਵਾਂ ਵਾਲੇ ਜੇ।
ਹਾਂ ਬਿਲਕੁਲ, ਲੇਵੇ, ਹਾਂ ਲੇਵੇ ਕਰਮ ਵਾਲੀਆਂ ਨੂੰ, ਠੀਕ ਆ ਜੀ, HF ਗਾਵਾਂ ਨਾਲ ਦੇ ਲੱਗੇ ਆ। ਸੋ ਉਹ ਚੀਜ਼ ਤੋਂ ਆਪਾਂ ਕੋਈ ਦੋ ਰਾਇ ਨਹੀਂ ਹੈ। ਜਿਹੜਾ ਮੇਰਾ ਵੀਰ ਕੋਈ ਮਗਰ ਆ ਕੇ ਖਲੋਊਗਾ, ਵੇਖੂਗਾ, ਕੱਦ ਬੁੱਤ ਵੱਡੇ ਆ ਮੱਝਾਂ ਦੇ, 18 18 ਜਾਂ 18 ਤੋਂ ਪਲੱਸ ਇਹ ਦੁੱਧ ਚਵਾਉਣ ਵਾਲੀਆਂ, ਦੁੱਧ ਦੇਣ ਵਾਲੀਆਂ ਜਿਹੜੀਆਂ ਮੱਝਾਂ ਆਪਾਂ ਤੁਹਾਨੂੰ ਦਿਖਾ ਦਿੱਤੀਆਂ ਨੇ। ਸੈਕੰਡ ਲੈਕਟੇਸ਼ਨ ਦੇ ਵਿੱਚ ਇਹ ਮੱਝ ਦਿਖਾਤੀ ਆ ਤੁਹਾਨੂੰ ਪਹਿਲੇ ਨੰਬਰ ਤੇ, ਇੱਧਰ ਤੁਹਾਨੂੰ ਥਰਡ ਲੈਕਟੇਸ਼ਨ ਦੇ ਵਿੱਚ ਹੁਣ ਬਿਲਕੁਲ ਤਿਆਰੀ ਤੇ ਜਿਹੜੀ ਆ ਕੋਈ ਪੰਜਾਂ ਚੌਂ ਦਿਨਾਂ ਤੱਕ ਜਿਹੜੀ ਆ ਕਰਮਾਂ ਵਾਲੀ ਸੂ ਪੈਣੀ ਆ, ਇਹ ਮੱਝ ਦਿਖਾਤੀ ਆ। ਬਾਕੀ ਜਿਹੜਾ ਮੇਰਾ ਵੀਰ ਲੈ ਜਾਊਗਾ, ਠੀਕ ਆ ਜੀ, ਚਲੋ ਚੇਤੇ ਕਰੋਗੇ ਵੀ ਕਿਸੇ ਜਗ੍ਹਾ ਤੋਂ ਚਲੋ ਪਸ਼ੂ ਲੈ ਕੇ ਆਂਦੇ ਆ। ਸੋ ਦੁਧਾਰੂ ਪਸ਼ੂ ਆ, ਇੱਕੋ ਜਿਹੇ ਮੁੱਲ ਆ, ਇੱਕੋ ਜਿਹੇ ਰੇਟ ਆ। ਬਾਕੀ ਇੱਥੇ ਆਣ ਕੇ ਗੱਲ ਨਿਬੜਨੀ ਆ, ਇੱਥੇ ਆਣ ਕੇ ਮੇਰਾ ਵੀਰ ਤਸੱਲੀ ਨਾਲ ਆਪਣੀ ਬਿਲਕੁਲ ਟਿੱਪੋ ਜਿਹੜਾ ਪਸ਼ੂ ਗੱਭਣ ਆ, ਠੀਕ ਆ ਜੀ। ਬਾਕੀ ਪਿੱਛੇ ਭਾਰ ਦੀ ਕੋਈ ਮੁਸ਼ਕਲ ਨਹੀਂ ਗੀ, ਸੋ ਜਿੱਦਾਂ ਮਰਜ਼ੀ ਬਿਲਕੁਲ ਆਪਣੀ ਤਸੱਲੀ ਕਰਕੇ ਲੈ ਕੇ ਜਾਓ।
ਪਿੱਛੇ ਭਾਰ ਦੀ ਭੂਰ ਦੀ ਗਰੰਟੀ ਹੋਊ ਜੀ ਆਪਣੀ।
ਠੀਕ ਹੈ ਵੀਰ, ਠੀਕ ਆ।
ਹਾਂਜੀ
ਸੋ ਇਹ ਅੱਜ ਗੱਲਬਾਤ ਸੀ ਇੱਕ। ਵੀਰ ਰਸਾਲ ਸਿੰਘ ਜੀ, ਆਪਣੇ ਜਿਹੜੇ ਕੰਟੈਕਟ ਨੰਬਰ ਨੇ, ਸੰਪਰਕ ਨੰਬਰ ਨੇ, ਉਹ ਵੀ ਆਪਣੇ ਭੈਣ ਭਰਾਵਾਂ ਦੇ ਨਾਲ ਸਾਂਝੇ ਕਰਦੇ ਆ ਜੇ, ਜਿਨ੍ਹਾਂ ਤੇ ਉਹਨਾਂ ਨੇ ਕਾਲ ਕਰਨੀ ਹੈ ਤੁਹਾਨੂੰ।
ਹਾਂਜੀ, ਆਪਣਾ ਨੰਬਰ ਹੈ 81460 01446, 81460 01446।
ਜੀ। ਠੀਕ ਹੈ ਜੀ, ਠੀਕ ਹੈ ਵੀਰ, ਓਕੇ ਭਾਜੀ, ਮਿਹਰਬਾਨੀ।
ਹਾਂਜੀ, ਓਕੇ ਜੀ, ਸਤਿ ਸ੍ਰੀ ਅਕਾਲ।
ਸੋ ਦੋਸਤੋ, ਇਹ ਸਨ ਵੀਰ ਰਸਾਲ ਸਿੰਘ ਹੋਣੀ, ਪਿੰਡ ਭਾਈ ਲੱਧੂ ਤੁਸੀਂ ਵਿਜ਼ਿਟ ਕਰਨੀ ਆ, ਠੀਕ ਆ ਜੀ, ਨੇੜੇ ਭਿੱਖੀਵਿੰਡ ਰਹਿ ਜਾਂਦਾ। ਇਧਰੋਂ ਮੇਰਾ ਵੀਰ ਕੋਈ ਤੁਸੀਂ ਵੱਡੇ ਸਭਰਾ ਥਾਣੀ ਵੀ ਵਿਜ਼ਿਟ ਕਰ ਸਕਦੇ ਜੇ, ਘਰਿਆਲੇ ਪਹੁੰਚੋਗੇ ਉੱਥੋਂ ਤਕਰੀਬਨ ਇੱਕ ਨਾਲ ਪਿੰਡ, ਪਿੰਡ ਪੂਨੀਆ, ਪੂਨੀਆ ਪਿੰਡ ਤੋਂ ਸਿੱਧੀ ਵਿਜ਼ਿਟ ਕਰ ਸਕਦੇ ਜਿਸ ਪਿੰਡ। ਸੋ ਧੰਨਵਾਦ ਸਾਰੇ ਭਰਾਵਾਂ ਦਾ ਵੀਡੀਓ ਵੇਖਣ ਦੇ ਲਈ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰਿਆਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।